ਬੰਦੇ ਦਾ ਜਿਉਂਦਾ ਹੋ ਜਾਵੇਗਾ। ਹਾਲੇਲੂਇਆ।
ਹਾਲੇਲੂਇਆ।
ਆਮੀਨ। ਇਸੇ ਲਈ ਤਾਂ ਸ਼ਬਦ ਦੇਹਧਾਰੀ ਹੋਇਆ, ਉਹਨੇ ਪ੍ਰਚਾਰ ਕੀਤਾ। ਜਦੋਂ ਭੀੜਾਂ ਦੀ ਭੀੜ ਉਹਦੇ ਪਿੱਛੇ ਲੱਗੀ, ਆਮੀਨ, ਲੋਕਾਂ ਦਾ ਧਿਆਨ ਉਹਦੇ ਪਿੱਛੇ ਲੱਗਿਆ ਹੋਇਆ। ਯੀਸ਼ੂ ਮਸੀਹ ਕੰਮ ਕਿਵੇਂ ਕਰ ਰਿਹਾ, ਧਿਆਨ ਖਿੱਚ ਰਿਹਾ। ਆਮੀਨ। ਲੋਕਾਂ ਦੇ ਉੱਤੇ ਪ੍ਰਭਾਵ ਪੈ ਰਿਹਾ, ਧਿਆਨ ਖਿੱਚ ਰਿਹਾ। ਤੇ ਇੱਥੇ ਤੱਕ ਜੱਕੀ ਦਾ ਧਿਆਨ ਪ੍ਰਭੂ ਨੇ ਖਿੱਚਿਆ। ਹਾਲੇਲੂਇਆ।
ਹਾਲੇਲੂਇਆ।
ਜਦੋਂ ਗੁੱਲਰ ਦੇ ਦਰਖਤ ਤੇ ਆ ਕੇ ਦੇਖਣ ਲੱਗਾ ਤੇ ਯੀਸ਼ੂ ਮਸੀਹ ਕਿੱਦਾਂ ਦਾ, ਉਹਨੇ ਕੰਨਾਂ ਤੋਂ ਸੁਣਿਆ ਸੀ ਕਿ ਯੀਸ਼ੂ ਮਸੀਹ ਵੱਡੇ ਵੱਡੇ ਚਿੰਨ੍ਹ ਚਮਤਕਾਰ ਕਰਦਾ ਹੈ, ਮੇਰੇ ਵਰਗੇ ਪਾਪੀ ਨੂੰ ਕਿੱਥੇ ਮਿਲ ਸਕਦਾ ਉਹ, ਹੈ ਨਾ? ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੁੰਦਾ ਸੀ, ਦੂਰੀ ਬਣਾ ਕੇ ਰੱਖਣਾ ਚਾਹੁੰਦਾ ਸੀ। ਦਰਖਤ ਦੇ ਉੱਤੇ ਚੜ੍ਹ ਗਿਆ ਯੀਸ਼ੂ ਮਸੀਹ ਨੂੰ ਦੇਖਣ ਦੇ ਲਈ, ਕਿਉਂਕਿ ਉਹ ਕੱਦ ਤੋਂ ਲਿਖਿਆ ਮੰਦਰਾ ਸੀ। ਸੁਣ ਰਿਹਾ ਜੀ?
ਹਾਂਜੀ।
ਹਾਲੇਲੂਇਆ। ਜਦੋਂ ਦੇਖਣ ਦੇ ਲਈ ਉਹ ਦਰਖਤ ਤੇ ਚੜ੍ਹ ਗਿਆ ਤਾਂ ਯੀਸ਼ੂ ਮਸੀਹ ਦਾ ਵੀ ਧਿਆਨ ਕਿੱਧਰ ਨੂੰ ਚਲਾ ਗਿਆ? ਭੀੜਾਂ ਦੀ ਭੀੜ ਜਾ ਰਹੀ ਸੀ, ਉਹਦੇ ਖੁਦ ਚੇਲੇ ਵੀ ਨਾਲ ਸੀ। ਪ੍ਰਭੂ ਦਾ ਧਿਆਨ ਕਿਸੇ ਵੱਲ ਨੂੰ, ਚੀਜ਼ ਵੱਲ ਨੂੰ ਨਹੀਂ ਗਿਆ। ਕਿਹਦੇ ਵੱਲ ਨੂੰ ਗਿਆ ਬਈ?
ਜੱਕੀ।
ਜੱਕੀ ਦੇ ਵੱਲ ਨੂੰ। ਇੱਕ ਇਕੱਲੇ ਜੱਕੀ, ਜਿਹੜਾ ਇਕੱਲਾ ਹੀ ਜੱਕੀ, ਉਹ ਯੀਸ਼ੂ ਮਸੀਹ ਦੇ ਵੱਲ ਧਿਆਨ ਕਰਨ ਦੇ ਲਈ, ਉਹ ਦੇਖਣ ਦੇ ਲਈ, ਇੱਛਾ ਪ੍ਰਗਟ ਕਰਨ ਦੇ ਲਈ ਚੜ੍ਹਿਆ ਵੀ ਯੀਸ਼ੂ ਮਸੀਹ ਕੌਣ ਆ, ਯੀਸ਼ੂ ਮਸੀਹ ਕਿੱਦਾਂ ਦਾ, ਯੀਸ਼ੂ ਮਸੀਹ ਦਿਖਣ ਚ ਕਿੱਦਾਂ ਦਾ। ਇਹ ਚੀਜ਼ ਨੂੰ ਦੇਖਣ ਦੇ ਲਈ ਦਰਖਤ ਦੇ ਉੱਤੇ ਚੜ੍ਹ ਗਿਆ, ਇੱਛਾ ਪੈਦਾ ਕਰਨ ਦੇ ਲਈ। ਯੀਸ਼ੂ ਮਸੀਹ ਨੇ ਵੀ ਅੱਗੋਂ ਜਦੋਂ ਧਿਆਨ ਦੋਨਾਂ ਦਾ ਆਪਸ ਵਿੱਚ ਟਕਰਾ ਗਿਆ। ਹਾਲੇਲੂਇਆ।
ਹਾਲੇਲੂਇਆ।
ਆਮੀਨ। ਯੀਸ਼ੂ ਮਸੀਹ ਨੇ ਉਹਦੇ ਲਈ ਵਚਨ ਬੋਲਿਆ ਤੇ ਵਚਨ ਉਹਨੇ ਕਿਆ ਬੋਲਿਆ? ਜੱਕੀ, ਦਰਖਤ ਤੋਂ ਨੀਚੇ ਉਤਰ ਆ, ਅੱਜ ਮੈਂ ਤੇਰੇ ਘਰ ਜਾਣਾ। ਹਾਲੇਲੂਇਆ। ਕਹਿੰਦਾ ਮੈਂ ਤੇਰੇ ਘਰ ਜਾਣਾ। ਸਾਰੇ ਲੋਕਾਂ 'ਚ ਹੋ ਸਕਦਾ ਅਣਬਣ ਹੋ ਗਈ ਹੋਵੇ ਉਸ ਟਾਈਮ ਵੀ ਮੈਂ ਪ੍ਰਭੂ ਦੇ ਨਾਲ ਰਹਿਣਾ, ਮੈਨੂੰ ਕਦੇ ਨਹੀਂ ਕਿਹਾ ਵੀ ਅੱਜ ਤੇਰੇ ਘਰ ਜਾਊਂਗਾ ਬਾਈ, ਹੈਨਾ, ਅੱਜ ਫਲਾਣਾ ਤੇਰੇ ਘਰ ਜਾਊਂਗਾ, ਅੱਜ ਮੈਂ ਤੇਰੇ ਘਰ ਖਾਣਾ ਖਾਣਾ। ਇਹ ਜੱਕੀ ਦੇ ਨਾਲ ਤਾਲਮੇਲ ਨਹੀਂ ਰੱਖਦਾ, ਕੋਈ ਲੈਣਾ ਨਹੀਂ ਦੇਣਾ ਨਹੀਂ। ਚੱਕਰ ਕਿਆ ਹੈ ਇਸ ਬੰਦੇ ਨੂੰ ਜਿਹੜਾ ਠੱਗੀਆਂ ਮਾਰਦਾ, ਚੁੰਗੀ ਲਾਉਂਦਾ, ਚੋਰੀ ਠੱਗੀ ਕਰਦਾ, ਹੈਨਾ? ਇਹ ਠੱਗ ਬੰਦੇ ਨੂੰ ਝੱਟ ਪ੍ਰਭੂ ਨੇ ਕਹਿਤਾ ਮੈਂ ਤੇਰੇ ਘਰ ਚੱਲਿਆ, ਪਾਪੀ ਦੇ ਘਰ ਖਾਊ ਪੀਊਗਾ ਹੈ। ਸੁਣ ਰਹੇ ਆ?
ਹਾਂਜੀ।
ਹਾਲੇਲੂਇਆ। ਤੇ ਜੱਕੀ ਵੀ ਖੁਸ਼ ਹੋ ਗਿਆ ਵੀ ਕਿਉਂ ਖੁਸ਼ ਹੋ ਗਿਆ ਭਲਾ? ਕਿਉਂ ਖੁਸ਼ ਹੋ ਗਿਆ ਭਲਾ? ਕਿਉਂਕਿ ਸਾਰੀ ਭੀੜ ਉਹਦੇ ਪਿੱਛੇ ਲੱਗੀ ਹੋਈ ਆ ਤੇ ਉਹ ਬੰਦਾ ਜਿਹਦੇ ਪਿੱਛੇ ਭੀੜ ਲੱਗੀ, ਉਹ ਬੰਦਾ ਖਾਸ ਜਿਹੜਾ ਹੋਵੇ ਤੇ ਕਵੇ ਕਿ ਜੱਕੀ ਮੈਂ ਤੇਰੇ ਘਰ ਜਾਣਾ ਹੈ। ਮੰਨ ਲਓ ਮੁੱਖ ਮੰਤਰੀ ਮੁੱਖ ਮੰਤਰੀ ਹੋਵੇ, ਕੋਈ ਅਫਸਰ ਹੋਵੇ ਬੜਾ, ਉਹਦੇ ਪਿੱਛੇ ਭੀੜ ਆ, ਲੋਕਾਂ ਦਾ ਨਜ਼ਰੀਆ ਉਹਦੇ ਵੱਲ ਆ, ਧਿਆਨ ਉਹਦੇ ਵੱਲ ਆ। ਤੇ ਜਦੋਂ ਆਉਂਦਾ ਜਾਂਦਾ ਜਾਂਦਾ ਕਵੇ ਇੱਕ ਬੰਦੇ ਨੂੰ ਵੀ ਚੱਲ ਤੇਰੇ ਘਰ ਮੈਂ ਪਾਣੀ ਪੀਣਾ ਜਾਂ ਤੇਰੇ ਘਰ ਜਾ ਕੇ ਗੱਲਬਾਤ ਕਰਨੀ ਹੈ, ਤੇ ਬੰਦਾ ਹਾਂ ਕਰੂਗਾ ਜਾਂ ਨਾ? ਬੋਲੋ, ਕਿਉਂ ਕਰੂਗਾ ਭਲਾ?
ਮੁੱਖ ਮੰਤਰੀ ਹੈ।
ਜਾਣਦਾ ਤਾਂ ਨਹੀਂ, ਕਦੇ ਮਿਲਿਆ ਤਾਂ ਨਹੀਂ, ਕਦੇ ਦੇਖਿਆ ਤਾਂ ਨਹੀਂ, ਇੱਧਰ ਉੱਧਰ ਤੇ ਜਾਣਿਆ ਜੇ ਜਾਣਿਆ, ਨਿੱਜੀ ਤਾਂ ਨਹੀਂ ਜਾਣਿਆ। ਲੇਕਿਨ ਉਹ ਨਿੱਜੀ ਕਿਸੇ ਨੂੰ ਕਹਿ ਦੇਵੇ ਤੇਰੇ ਘਰੇ ਜਾਣਾ, ਕੋਈ ਹਾਂ ਕਹੂ ਜਾਂ ਨਾ? ਹਾਂ ਚ ਜਵਾਬ ਦਊਗਾ ਕਿ ਨਹੀਂ? ਵੀ ਚਲੋ ਉਹ ਤਾਂ ਖੁਸ਼ੀ ਨਾਲ ਪਗਲਾ ਹੋ ਜਾਊਗਾ ਵੀ ਕੌਣ ਭਲਾ, ਕਿਉਂ ਇੱਦਾਂ ਇੰਨੀ ਖੁਸ਼ੀ ਕਿਉਂ ਹੋਊਗੀ ਭਲਾ?
ਹਾਂਜੀ, ਹਾਂਜੀ।
ਕਿਉਂਕਿ ਸਾਰਿਆਂ ਦਾ ਧਿਆਨ ਕਿੱਥੇ ਆ? ਇਸ ਮੰਤਰੀ ਵੱਲ। ਸਹੀ ਆ ਕਿ ਨਹੀਂ?
ਜੀ।
ਜੇ ਅੱਜ ਯਿਸੂ ਮਸੀਹ ਕਿਸੇ ਨੂੰ ਕਹਿ ਦੇ ਮੈਂ ਤੁਹਾਡੇ ਘਰ ਜਾਣਾ,
ਆਮੇਨ। ਯੈਸ।
ਬੋਲੋ, ਕਿਆ ਕਹੂਗਾ ਫਿਰ ਬੰਦਾ? ਕਿਆ ਯਿਸੂ ਮਸੀਹ ਨੇ ਕਿਹਾ ਨਹੀਂ ਜਿਹੜਾ ਮੇਰੇ ਭੇਜਣ ਵਾਲੇ ਨੂੰ ਕਬੂਲ ਕਰਦਾ?
ਆਮੇਨ।
ਯਿਸੂ ਮਸੀਹ ਨੇ ਗੱਲ ਪੱਕੀ ਕਰਤੀ, ਕਹਿੰਦਾ ਮੈਨੂੰ ਇਹ ਗ੍ਰਹਿਣ ਕਰਦਾ, ਮੇਰੇ ਸੇਵਕ ਨੂੰ ਗ੍ਰਹਿਣ ਕਰਦਾ।
ਗਲੋਰੀ।
ਯਿਸੂ ਮਸੀਹ ਨੇ ਗੱਲ ਪੱਕੀ ਮੋਹਰ ਲਗਾ ਦਿੱਤੀ, ਕਹਿੰਦਾ ਮੈਨੂੰ ਗ੍ਰਹਿਣ ਕਰਦਾ।
ਆਮੇਨ।
ਜਿਹੜਾ ਮੇਰੇ ਭੇਜਣ ਵਾਲੇ ਨੂੰ ਰੱਦ ਕਰਦਾ, ਉਹ ਮੈਨੂੰ ਰੱਦ ਕਰਦਾ। ਧਿਆਨ ਖਿੱਚ ਰਿਹਾ। ਅੱਜ ਧਿਆਨ ਲੋਕਾਂ ਦਾ ਕਿਹਦੇ ਪਰ ਹੁੰਦਾ? ਕਲੀਸਿਆ ਦਾ ਧਿਆਨ ਕਿੱਥੇ ਹੁੰਦਾ? ਯੀਸ਼ੂ ਮਸੀਹ ਪਰ ਤਾਂ ਹੁੰਦਾ ਹੀ ਆ, ਲੇਕਿਨ ਉਹਨਾਂ ਦਾ ਧਿਆਨ ਟਾਰਗੇਟ ਜ਼ਿਆਦਾ ਕਿੱਥੇ ਹੁੰਦਾ? ਸਰੀਰਕ ਰੀਤੀ ਨਾਲ ਸੇਵਕ ਦੇ ਉੱਤੇ। ਹਾਲੇਲੂਇਆ। ਵੀ ਸੇਵਕ ਮੈਨੂੰ ਕੁਛ ਕਵੇ, ਸੇਵਕ ਮੇਰੇ ਲਈ ਕੁਛ ਬੋਲੇ, ਸੇਵਕ ਮੈਨੂੰ ਬਰਕਤ ਬੋਲੇ। ਹਾਲੇਲੂਇਆ। ਸਹੀ ਆ ਕਿ ਨਹੀਂ?
ਜੀ।
ਇਹ ਪ੍ਰਭੂ ਦਾ ਆਪਣਾ ਸਿਸਟਮ ਆ ਕਿ ਹੋਰ ਵੀ ਸੇਵਕ ਆ ਧਰਤੀ ਦੇ ਉੱਤੇ, ਹੋਰ ਵੀ ਮੋਹਤਬਰ ਆ, ਹੋਰ ਵੀ ਹਨਾ ਮੋਹਰੀ ਬੰਦੇ ਆ, ਤੇ ਉਹ ਬੰਦੇ ਉੱਧਰ ਨੂੰ ਜਾ ਰਹੇ ਕਿਉਂਕਿ ਗੱਲ ਹੈਗੀ ਪ੍ਰਭਾਵ ਦੀ।
ਆਮੇਨ। ਯੈਸ।
ਹਾਲੇਲੂਇਆ।
ਹਾਲੇਲੂਇਆ।
ਲੇਕਿਨ ਪ੍ਰਭੂ ਨੇ ਭੀੜਾਂ ਦੀ ਭੀੜ ਛੱਡਣਾ ਪਸੰਦ ਕੀਤੀ। ਉਹਨੇ ਕਿਹਾ, ਜੱਕੀ ਮੈਂ ਤੇਰੇ ਘਰ ਚੱਲਿਆ, ਤੇਰੇ ਘਰੇ ਖਾਣਾ ਖਾਣਾ ਅੱਜ। ਹਾਲੇਲੂਇਆ।
ਹਾਲੇਲੂਇਆ।
ਉਹ ਜੱਕੀ ਨਾਂ ਦਾ ਵਿਅਕਤੀ ਜਿਹੜਾ ਠੱਗ ਸੀ, ਚੁੰਗੀ ਚੰਦੇ ਲੈਣ ਵਾਲਾ ਸੀ ਤੇ ਠੱਗੀਆਂ ਮਾਰਨ ਵਾਲਾ ਸੀ, ਊਚ ਇਲਾਕੇ ਲੈਣ ਵਾਲਾ ਸੀ ਔਰ ਇੱਧਰ ਤੇ ਉੱਧਰ ਪੈਸੇ ਰਕਮ ਕਰਨ ਵਾਲਾ ਸੀ। ਜਦੋਂ ਯੀਸ਼ੂ ਮਸੀਹ ਉਹਦੇ ਘਰ ਗਿਆ, ਯੀਸ਼ੂ ਮਸੀਹ ਨੇ ਇੱਕ ਹੋਰ ਲਫ਼ਜ਼ ਉਹਦੇ ਘਰ ਦੇ ਵਿੱਚ ਬੋਲਿਆ, ਅੱਜ ਇਸ ਘਰ 'ਚ ਉਧਾਰ ਆਇਆ ਹੈ,
ਆਮੇਨ।
ਅੱਜ ਇਸ ਘਰ 'ਚ ਮੁਕਤੀ ਆਈ ਹੈ।
Lord.
ਤੇ ਉਹਨੇ ਜਦੋਂ ਮੁਕਤੀ ਦੀ ਗੱਲ ਸੁਣੀ, Hallelujah, ਉੱਥੇ ਤਬਦੀਲੀ ਹੋ ਗਈ, ਵਾਤਾਵਰਨ ਚੇਂਜ ਹੋ ਗਿਆ।
Amen. Hallelujah. Yes.
ਯੀਸ਼ੂ ਮਸੀਹ ਨੇ ਧਿਆਨ ਉਹਦਾ ਸਾਰਾ ਖਿੱਚ ਲਿਆ ਆਪਣੇ ਵੱਲ।
Amen.
Hallelujah.
Hallelujah.
ਜਦੋਂ ਉਹਨੇ ਮੁਕਤੀ ਦਾ ਲਫ਼ਜ਼ ਆ। ਆਮੀਨ। ਪਾਪੀ ਬੰਦਾ ਅੰਦਰ ਅੰਦਰ ਤੇ ਕਦੇ ਨਹੀਂ ਇਹ ਸੋਚੂਗਾ ਵੀ ਮੇਰੀ ਮੁਕਤੀ ਕਦੇ ਹੋਊਗੀ, ਕਿਉਂਕਿ ਉਹਨੂੰ ਅੰਦਰੋਂ ਪਤਾ ਹੁੰਦਾ ਕਿ ਮੈਂ ਕੌਣ ਹਾਂ, ਮੈਂ ਕਿੱਦਾਂ ਦਾ ਵਿਅਕਤੀ ਹਾਂ, ਮੈਂ ਕਿੰਨਾ ਢੀਠ ਹਾਂ, ਕਿੰਨਾ ਗੰਦਾ, ਕਿੰਨਾ ਭੱਦਾ, ਕਿੰਨਾ ਜਾਦੂ ਟੂਣੇ ਕਰਦਾ, ਕਿੰਨੇ ਪੁੱਠੇ ਕੰਮ ਕਰ ਰਿਹਾ, ਉਹਨੂੰ ਬੰਦੇ ਨੂੰ ਖੁਦ ਪਤਾ ਹੁੰਦਾ।
Yes. Amen.
ਲੇਕਿਨ ਉਸ ਠੱਗ ਦੇ ਘਰ ਜਾ ਕੇ ਯਿਸੂ ਮਸੀਹ ਨੇ ਬੋਲਿਆ ਕਿ ਅੱਜ ਇਸ ਘਰ 'ਚ ਕਿਆ ਆਇਆ ਬਈ? ਮੁਕਤੀ ਆਈ ਆ। ਤੇ ਉਹਨੇ ਵੀ ਦੇਰ ਨਹੀਂ ਲਾਈ, ਉਹਦਾ ਜੀਵਨ ਹੀ ਚੇਂਜ ਹੋ ਗਿਆ।
Amen.
ਆਪਣੀਆਂ ਥੈਲੀਆਂ ਲੁੱਟਾਂ ਦੀਆਂ ਭਰੀਆਂ ਹੋਈਆਂ ਲਿਆ ਕੇ ਯਿਸੂ ਮਸੀਹ ਦੇ ਚਰਨਾਂ 'ਚ ਖੋਲ ਦਿੱਤੀਆਂ। ਹਾਲੇਲੂਇਆ, ਆਮੀਨ। ਉਹਦਾ ਵੀ ਹਿਰਦਾ ਖੁੱਲ ਗਿਆ। ਫਿਰ ਕਹਿੰਦਾ, ਮੈਂ ਊਜ ਲਾ ਕੇ ਲੱਤਾ ਹੈ, ਮੈਂ ਦੁੱਗਣਾ ਚੌਗਣਾ ਕਰਕੇ ਲੋਕਾਂ ਨੂੰ ਵਾਪਸ ਕਰਾਂ।
Amen. Amen.
Hallelujah, ਆਮੀਨ। ਕਿੰਨੇ ਸਮਝ ਆ ਰਿਹਾ ਹੈ? ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਇਹ ਪ੍ਰਭੂ ਦਾ ਧਿਆਨ ਖਿੱਚਣ ਦੀ ਗੱਲ ਸੀ। ਯਿਸੂ ਮਸੀਹ ਨੇ ਜੱਕੀ ਦਾ ਜੀਵਨ ਹੀ ਬਦਲ ਕੇ ਰੱਖ ਦਿੱਤਾ।
Yes.
Hallelujah. ਅੱਜ ਯਿਸੂ ਮਸੀਹ ਦਾ ਧਿਆਨ ਕਿੱਥੇ ਪੈਣਾ ਹੈ, ਇਹਦੇ ਤੇ ਆਪਾਂ ਕਰਦੇ ਹਾਂ ਗੱਲ। ਉਹ ਕੌਣ ਆ ਬੰਦੇ ਜਿਨ੍ਹਾਂ ਦੇ ਉੱਤੇ ਯਿਸੂ ਮਸੀਹ ਦਾ ਧਿਆਨ ਪੈ ਚੁੱਕਿਆ ਹੈ? ਜਿੱਥੇ ਯਿਸੂ ਮਸੀਹ ਦਾ ਅੱਜ ਧਿਆਨ ਪੈ ਗਿਆ ਹੈ, ਸਮਝੋ ਕਿਰਪਾ ਹੋ ਗਈ।
Amen.
ਕਿਰਪਾ ਉਹ ਲਫ਼ਜ਼ ਆ ਜਿਹੜਾ ਬੰਦਾ, ਕੋਈ ਵੀ ਮਨੁੱਖ, ਵੱਡੇ ਤੇ ਵੱਡਾ, ਕਿਰਪਾ ਲਫ਼ਜ਼ ਕਿਸੇ ਲਈ ਆਪਣੇ ਦੁਆਰਾ ਕਿਸੇ ਲਈ ਇਸਤੇਮਾਲ ਨਹੀਂ ਕਰ ਸਕਦਾ। ਕੋਈ ਸਾਨੂੰ ਬਹੁਤ ਸਾਰੇ ਕਹਿੰਦੇ ਆ, ਹਾਂ ਜੀ ਤੁਹਾਡੀ ਕਿਰਪਾ ਨਾਲ ਠੀਕ ਆ। ਮੈਂ ਕਿਹਾ ਨਹੀਂ, ਪ੍ਰਭੂ ਦੀ ਕਿਰਪਾ। ਹਾਲੇਲੂਇਆ। ਅਸੀਂ ਵੀ ਉਸੇ ਕਿਰਪਾ ਦੇ ਹੇਠ ਹਾਂ। ਅਸੀਂ ਕਿਰਪਾ ਕਿਆ ਹੈ? ਸਾਡੇ ਦਾ ਕੰਮ ਗੰਦੇ ਚਿੱਠੜਿਆਂ ਦੇ ਸਮਾਨ ਆ ਭਾਈ, ਲੇਕਿਨ ਕਿਰਪਾ ਤਾਂ ਉਸੇ ਦੀ ਆ ਜਿਹਨੇ ਮੇਰੇ ਤੇ ਵੀ ਸਾਡੇ ਸਾਰਿਆਂ ਤੇ ਕੀਤੀ ਹੈ।
Yes. Yes.
ਤੇ ਉਸ ਨੂੰ ਜਵਾਬ ਦੇਈਦਾ, ਇਹ ਨਹੀਂ ਖੁਸ਼ ਜਾਂ ਵੀ ਹਾਂ ਅੱਛਾ ਮੇਰੀ ਕਿਰਪਾ ਕਹਿੰਦਾ, ਨਹੀਂ ਨਹੀਂ, ਇਹ ਤਾਂ ਪ੍ਰਸ਼ੰਸਾ ਵੀ ਬੰਦਾ ਪ੍ਰਭੂ ਦੀ ਪ੍ਰਸ਼ੰਸਾ ਆਪ ਲੈ ਰਿਹਾ, ਇਹ ਗਲਤ ਹੈ। ਲੇਕਿਨ ਪਰਮੇਸ਼ਵਰ ਦੀ ਪ੍ਰਸ਼ੰਸਾ ਪਰਮੇਸ਼ਵਰ ਹੀ ਲੈ ਸਕਦਾ।
Yes.
Hallelujah, ਆਮੀਨ। ਜਦੋਂ ਪ੍ਰਭੂ ਦਾ ਧਿਆਨ ਪਵੇ, ਧਿਆਨ ਰੱਖੀਏ ਇਸ ਗੱਲ ਤੇ, ਆਪਾਂ ਗੱਲ ਕਰਦੇ ਹਾਂ। ਆਮੀਨ। ਜਦੋਂ ਉਹਦੀ ਤਾਕਤ ਦਾ ਅੰਦਾਜ਼ਾ ਲੋਕਾਂ ਨੂੰ ਪਤਾ ਲੱਗਿਆ, ਭੀੜਾਂ ਦੀ ਭੀੜ ਉਹਦੇ ਪਿੱਛੇ ਪ੍ਰਭਾਵਿਤ ਹੋ ਕੇ ਤੁਰ ਪਈ, ਕਿਉਂਕਿ ਸੱਚੀ ਗੱਲ ਸੀ। ਕੋਹੜੀਆਂ ਨੂੰ ਸ਼ੁੱਧ ਕਰਨਾ ਇਹ ਆਮ ਜਿਹੀ ਗੱਲ ਥੋੜ੍ਹਾ ਸੀਗੀ। ਜਾਜਕ ਜਿਹੜੇ ਸੀਗੇ, ਜਿਹੜੇ ਦਿਨ ਰਾਤ ਭਗਤੀ ਕਰਦੇ ਸੀ ਜਰੂਸ਼ਲਮ ਦੇ ਵਿੱਚ, ਜਿਨ੍ਹਾਂ ਦੇ ਕੋਲ ਪੁਰਾਣੇ ਨੇਮ ਦੀ ਯਹੋਵਾ ਪਰਮੇਸ਼ਵਰ ਦੀ ਵਿਵਸਥਾ ਸੀ ਕਿ ਕੋਹੜੀ ਦਾ ਕੋਹੜ ਕਿਵੇਂ ਠੀਕ ਹੋਣਾ, ਉਹ ਕੋਹੜ ਵਾਲੇ ਵੀ ਠੀਕ ਨਹੀਂ ਸੀ ਹੁੰਦੇ, ਲੇਕਿਨ ਆ ਕੇ ਯਿਸੂ ਮਸੀਹ ਨੇ ਮਿੰਟਾਂ ਸਕਿੰਟਾਂ 'ਚ ਠੀਕ ਕਰ ਦਿੱਤੇ।
Amen.
ਹਨਾ, ਸਹੀ ਹੈ ਕਿ ਨਹੀਂ? ਹਾਲੇਲੂਇਆ।
ਲੇਕਿਨ ਕੋੜ੍ਹੀਆਂ ਦੇ ਵਿੱਚ ਜਦੋਂ ਉਹਨੇ ਸ਼ੁੱਧ ਕੀਤਾ ਤੇ ਇੱਕ ਕੋੜ੍ਹੀ ਨੂੰ ਕਿਹਾ, ਹਨਾ, ਵੀ ਤੂੰ ਜਾ ਕੇ ਆਪਣਾ ਆਪ ਜਾਜਕਾਂ ਨੂੰ ਦਿਖਾ। ਇਹ ਕਿਹਾ ਸੀ? ਯਿਸੂ ਮਸੀਹ ਧਿਆਨ ਖਿੱਚ ਰਿਹਾ ਸੀ ਵੀ ਚੰਗਾ ਕੌਣ ਕਰ ਸਕਦਾ, ਕਿਉਂਕਿ ਕੋਈ ਜਾਦੂਗਰੀ ਦੇ ਨਾਲ ਕੋੜ੍ਹ ਚੰਗਾ ਨਹੀਂ ਸੀ ਹੋ ਸਕਦਾ, ਇੰਨਾ ਪੱਕਾ ਸੀ ਕੰਮ। ਸਮਝ ਆ ਰਹੀ ਕਿ ਨਹੀਂ? ਤੇ ਉਹ ਬੰਦੇ ਅੰਦਰੋਂ ਅੰਦਰ ਹੀ ਹੜਬੜਾਏ ਹੋਏ ਸੀ ਕਿ ਚੰਗਾ ਕਿਵੇਂ ਹੋ ਗਿਆ? ਇੱਥੇ ਸਾਡੇ ਯਹੋਵਾ ਪਰਮੇਸ਼ਰ ਦੀ ਤਾਕਤ ਤੋਂ ਵੱਡੀ ਤਾਕਤ ਕਿਹੜੀ ਹੋ ਸਕਦੀ ਆ? ਇਹ ਯਿਸੂ ਮਸੀਹ ਕਿੱਦਾਂ ਚੰਗਾ ਕਰ ਗਿਆ? ਤੇ ਉਹ ਬੰਦਿਆਂ ਨੂੰ ਭੇਜਦਾ ਸੀ ਜਾਜਕਾਂ ਕੋਲ, ਤੇ ਜਿਨ੍ਹਾਂ ਨੂੰ ਯਿਸੂ ਮਸੀਹ ਕਿਆ ਕਰਦਾ ਸੀ? ਚੰਗਾ ਕਰਦਾ ਸੀ, ਕਹਿੰਦਾ ਸੀ ਕਿ ਆਪਣਾ ਆਪ ਜਾ ਕੇ ਕਿਆ ਕਰ ਬਈ? ਜਾਜਕਾਂ ਨੂੰ ਦਿਖਾ। ਕਿਉਂ ਦਿਖਾ ਜਾਜਕਾਂ ਨੂੰ? ਤਾਂ ਕਿ ਉਹਨਾਂ ਦਾ ਧਿਆਨ ਖਿੱਚਿਆ ਜਾਵੇ ਕੋੜ੍ਹੀ ਵੱਲ, ਕੋੜ੍ਹੀ ਦੇ ਕੋੜ੍ਹ ਵੱਲ, ਕਿਹਦੇ ਵੱਲ ਧਿਆਨ? ਇਹ ਚੰਗਾਈ ਕਿੱਥੋਂ ਆਈ ਹੈ? ਹਾਲੇਲੂਇਆ। ਜਾਜਕ ਜਿਨ੍ਹਾਂ ਦੇ ਲਈ ਯਿਸੂ ਮਸੀਹ ਆਇਆ, ਉਹਨਾਂ ਨੂੰ ਵੀ ਭੁਲੇਖਾ ਪੈ ਗਿਆ। ਉਹ ਮੰਨਣ ਚ ਇਨਕਾਰ ਕਰਕੇ ਕਹਿੰਦੇ ਵੀ ਏਦਾਂ ਕਿੱਦਾਂ ਹੋ ਸਕਦਾ? ਸਾਡੇ ਕੋਲ ਵਿਵਸਥਾ ਹੈ, ਸਾਡੇ ਕੋਲ ਕਾਨੂੰਨ ਆ, ਸਾਡੇ ਕੋਲ ਹੈ, ਸਾਡੇ ਕੋਲ ਮੂਸਾ ਦੀ ਵਿਵਸਥਾ ਹੈ। ਇਹ ਚੰਗਾ ਤਾਂ ਏਦਾਂ ਹੋਣਾ ਹੈ, ਕਿਹਨੇ ਚੰਗਾ ਕਰਤਾ ਇਹਨੂੰ? ਹੈਂ?
ਪਰਮੇਸ਼ਰ ਤੋਂ ਬਿਨਾਂ ਕੋਈ ਚੰਗਾ ਨਹੀਂ ਕਰ ਸਕਦਾ।
ਯਿਸੂ ਮਸੀਹ ਨੇ ਉਹਨਾਂ ਨੂੰ ਮਿੰਟਾਂ ਸਕਿੰਟਾਂ 'ਚ ਚੰਗਾ ਕਰਕੇ ਕਿਹਾ ਕਿ